ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਵਧੀਆ ਜੀ।
ਵਧੀਆ ਚੱਲਦਾ ਵੀਰੇ ਕੰਮ ਕਾਰ?
ਹਾਂਜੀ, ਵਧੀਆ ਚੱਲਦਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਵਦੀਪ ਬਾਈ, ਪਿੰਡ ਬਾਲੀਆਂ, ਨੇੜੇ ਧਨੌਲਾ, ਬਰਨਾਲਾ, ਜ਼ਿਲ੍ਹਾ ਸੰਗਰੂਰ ਹੈ ਜੀ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਜੀ।
ਹਾਂਜੀ, ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਹਾਂਜੀ, ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ।
ਅਹ ਬੱਚਾ ਕੀ ਹੈ ਬਾਈ ਮਗਰ?
ਬੱਚਾ ਮਗਰ ਵੱਛੀ ਹੈ ਜੀ।
ਵੱਛੀ ਚੰਗੀ ਆ ਨਾ?
ਹਾਂ ਜੀ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਚੈੱਕ ਕਰੋ ਬਈ, ਵੱਛੀ ਬਹੁਤ ਚੰਗੀ ਆ, ਮਗਰ ਸਾਹੀਵਾਲ ਵੱਛੀ ਹੈ ਨਾ?
ਹਾਂ ਹਾਂ ਜੀ, ਸਾਹੀਵਾਲ ਵੱਛੀ ਹੈ।
ਹੂੰ ਕਿੰਨਾ ਕੁ ਬੋਲਾ ਰੈਡੀ ਆ ਹੁਣ?
ਇਹ ਮਾਲਕਾਂ ਨੇ ਇਹਨੂੰ ਕਹਿੰਦੇ ਪਹਿਲੇ ਸੂਏ ਸੋਲਾਂ ਲੀਟਰ ਦੁੱਧ ਚੋਇਆ ਜੀ ਇਹਦਾ, ਹੁਣ ਤੇਰਾਂ ਚੌਦਾਂ ਕਿਲੋ ਕਹਿੰਦੇ ਸੀਗੇ ਜੀ।
ਠੀਕ ਆ। ਠੀਕ ਆ।
ਅੱਜ ਹੀ ਲੈ ਕੇ ਆਏ ਆ ਜੀ।
ਠੀਕ ਆ ਬਾਈ।
ਹਾਂਜੀ
ਹੂੰ ਖੋਲੀ ਬਾਈ, ਤੋਰੀ ਮਾੜੀ।
ਹਾਂਜੀ, ਤੋਰ ਕੇ ਦਿਖਾ।
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਅਡਰ ਕਮਾਲ ਦਾ। ਚਵਾਈ ਚੁਈ ਕਿਵੇਂ ਆ?
ਹਾਂ ਜੀ, ਚਵਾਈ ਪੂਰੀ ਵਧੀਆ ਜੀ, ਮੋਟੀ ਚਵਾਈ ਹੈ।
ਠੀਕ ਆ ਬਾਈ।
ਹਾਂ ਜੀ,
ਚਵਾਈ ਚੁਈ ਬਾਈ ਕਹਿੰਦਾ ਨੰਬਰ ਇੱਕ ਆ, ਮੋਟੀ ਮੋਟੀ ਚਵਾਈ ਆ। ਫੇਸ ਦੇਖੋ, ਫੇਸ ਬੜਾ ਚੰਗਾ। ਵੱਡੀ ਗੱਲ ਬਈ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਚਵਾਈ ਚੁਈ ਬਾਈ ਕਹਿੰਦਾ ਨੰਬਰ ਇੱਕ। ਕੀ ਮੁੱਲ ਆ ਬਾਈ?
ਮੁੱਲ ਇਹਦਾ ਸਾਢੇ ਛਿਆਲੀ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜਾ?
ਹੋ ਜੂਗਾ ਜੀ।
ਠੀਕ ਆ, ਛਿਆਲੀ ਹਜ਼ਾਰ ਪੰਜ ਸੌ ਰੁਪਏ ਦਾ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਬਰੀਡ ਚੰਗੀ ਆ ਬਈ, ਮੱਝਾਂ ਵਰਗਾ ਦੁੱਧ ਦੇਊ, ਜਮਾ ਚਿੱਟਾ ਦੁੱਧ ਹੋਊਗਾ ਬਈ, ਫੈਂਡ ਫੁੰਡ ਫੁੱਲ ਆਉਣੀ ਹੈਗੀ। ਬਾਕੀ ਵੱਡੀ ਗੱਲ, ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ ਨਾਲ ਹੀ ਬਈ ਤਿਆਰ ਹੋ ਜਾਣਾ। ਚੰਗੀ ਆ ਬਈ। ਅਡਰ ਨੇੜ ਤੋਂ ਚੈੱਕ ਕਰਵਾਉਣੇ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਬਾਕੀ ਹਜੇ ਬਈ ਦੁਪਹਿਰ ਦਾ ਹੀ ਟਾਈਮ ਆ, ਟਾਈਮ ਵੀ ਦੱਸ ਹੀ ਦਿੰਦੇ ਆ, ਬਾਰਾਂ ਵੱਜ ਕੇ ਬਿਆਲੀ ਮਿੰਟ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਲਾ ਲਿਓ।
ਹਾਂ ਜੀ, ਬਾਕੀ ਸਵੇਰ ਦੀ ਚਵਾਈ ਹੋਈ ਹੋਈ ਹੈ ਜੀ। ਹਾਂ ਜੀ, ਸ਼ਾਮ ਨੂੰ
ਸ਼ਾਮ ਤੱਕ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ।
ਵਧੀਆ ਤਿਆਰ ਕਰ ਲਈ।
ਚਵਾਈ ਚੁਈ ਚੰਗੀ ਆ, ਥਣ ਬਹੁਤ ਚੰਗਾ ਹਨਾ।
ਹਾਂ ਜੀ, ਹੱਥੀਂ ਚਵਾਈ ਵਾਲਾ ਥਣ।
ਹੂੰ ਠੀਕ ਆ, ਹੁਣ ਠੰਡੀ ਆ ਚਵਾਈ ਚੁਈ?
ਹਾਂਜੀ ਹਾਂਜੀ,
ਬਹੁਤ ਠੀਕ ਆ ਬਈ। ਅੱਗੇ ਭਰਾ ਦੋ ਨੰਬਰ ਤੇ ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਈ ਜੀ ਪੰਜ ਪੰਜ ਛੇ ਦਿਨ।
ਬੱਚਾ ਕੀ ਹੈ ਬਾਈ?
ਮਗਰ ਵੱਛੀ ਹੈ ਜੀ ਇਹਦੇ ਵੀ।
ਵੱਛੀ ਚੰਗੀ ਆ ਨਾ?
ਹਾਂਜੀ,
ਕਿੰਨਾ ਦੁੱਧ ਰੈਡੀ ਆ?
ਇਹ ਵੀ ਚੌਦਾਂ ਪੰਦਰਾਂ ਕਿਲੋ ਆਈ, ਇਹ ਮਾਲਕਾਂ ਨੇ ਦੱਸਿਆ।
ਨੈਟ
ਇਹਦਾ ਸਤਾਰਾਂ ਅਠਾਰਾਂ ਲੀਟਰ ਦੁੱਧ ਦਿੱਤਾ ਜੀ ਇਹਨੇ।
ਠੀਕ ਆ।
ਹਾਂਜੀ, ਹੁਣ ਚੌਦਾਂ ਜਾਂ ਪੰਦਰਾਂ ਲੀਟਰ ਹੋਊਗਾ ਜੀ ਮਾਲਕਾਂ ਦੇ ਦੱਸਣ ਅਨੁਸਾਰ, ਅੱਜ ਹੀ ਲੈ ਕੇ ਆਏ।
ਹੁਣ ਦੁੱਧ ਕਿੰਨਾ ਹੈਗਾ? ਠੀਕ ਆ ਬਾਈ। ਖੋਲੀ ਬਾਈ, ਤੋਰੀ ਮਾੜਾ ਜਿਹਾ।
ਹਾਂਜੀ,
ਅਡਰ ਚੰਗਾ, ਥਣ ਵਗੈਰਾ ਨੇੜ ਤੋਂ ਚੈੱਕ ਕਰਵਾਉਣੇ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਬਈ।
ਲਓ
ਫੇਸ ਵੀ ਚੰਗਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਚੈੱਕ ਕਰ ਲਓ, ਚੰਗਾ ਕਰਮ ਵਾਲੀ ਦਾ।
ਲਓ।
ਸ਼ਾਮ ਤੱਕ ਅਡਰ ਜਿਹੜਾ ਵਧੀਆ ਤਿਆਰ ਕਰ ਲੂ। ਸੂਈ ਸਵਾਈ, ਬੱਚਾ ਇਹਦੇ ਮਗਰੀ ਵੱਛੀ ਆ ਬਾਈ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਕਰਦੇ ਆ ਜੀ ਬਵੰਜਾ ਹਜ਼ਾਰ ਰੁਪਇਆ ਜੀ।
ਮਾਨਤਾਨ ਹੋ ਜੂਵੇ?
ਹੋ ਜੂਗਾ ਜੀ, ਮਾਨਤਾਨ ਕਰਦੇ ਹਾਂ।
ਬਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਸੁਨੱਖੀ ਆ, ਕਾਠ ਵਾਲੀ ਵੈੜ ਆ ਬਈ। ਤੇ ਬੱਚਾ ਵੀ ਮਗਰ ਵੱਛੀ ਆ, ਦੋਨਾਂ ਮਗਰੀ ਵੱਛੀਆਂ ਨੇ ਬਈ।
ਨਗ ਸੀ ਭਰਾ ਕੋਲੇ ਦੋ, ਦੋਨੇ ਹੀ ਰਖਾ ਤੇ ਬਾਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਬਾਕੀ ਉਹ ਹਵਾਨਾ ਹੁਣਾ ਵਧੀਆ ਜੀ। ਦਿਖਾ ਦਿਓ।
ਹਾਂ, ਸਹੀ ਗੱਲ ਆ ਬਾਈ।
ਬਾਕੀ ਸ਼ਾਮ ਨੂੰ ਹਜੇ ਹੋਰ ਤਿਆਰ ਕਰ। ਤੇ ਚਵਾਈ ਹੋਈ ਹੋਈ ਹੈਗੀ।
ਹੂੰ, ਠੀਕ ਆ ਬਾਈ, ਧੰਨਵਾਦ।
ਹਾਂ ਹਾਂ।